ਟੈਂਪਰੇਰੀ ਨੰਬਰ ਵਾਲੀ ਗੱਡੀ ਅਤੇ ਗੱਡੀ ਦੇ ਡੈਸ਼ਬੋਰਡ ਦੇ ਉੱਪਰ ਰੱਖੀ ਹੋਈ ਪੰਜਾਬ ਸਰਕਾਰ ਦੀ ਔਨ ਡਿਊਟੀ ਵਾਲੀ ਪਲੇਟ, ਇੱਥੋਂ ਤੱਕ ਕਿ ਗੱਡੀ ਦੇ ਪਿਛਲੇ ਪਾਸੇ ਵੀ ਇਹ ਪਲੇਟ ਮੌਜੂਦ ਸੀ। ਇਸ ਦੇ ਨਾਲ ਹੀ ਇੱਕ ਹੋਰ ਗੱਡੀ ਦੇ ਉੱਪਰ ਪ੍ਰੈਸ ਲੱਗਿਆ ਹੋਇਆ ਸਟਿੱਕਰ ਅਤੇ ਅਜਿਹੇ ਕਈ ਹੋਰ ਵਾਹਨਾਂ ਦੇ ਅੱਜ ਰੂਪਨਗਰ ਪੁਲਿਸ ਨੇ ਚਲਾਨ ਕੱਟੇ ਨੇ। ਡੀਐਸਪੀ ਰੁਪਿੰਦਰ ਕੌਰ ਨੇ ਖੁਦ ਸਾਂਭਿਆ ਹੋਇਆ ਸੀ ਮੋਰਚਾ। ਸਥਾਨ ਸੀ ਪੁਰਾਣਾ ਬੱਸ ਅੱਡਾ ਦੇ ਉੱਪਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਵਾਲੇ ਫਾਟਕ ਵਾਲਾ ਚੌਂਕ। ਫਿਰ ਕੀ ਸੀ, ਕਈ ਵਾਹਨ ਵਾਲਿਆਂ ਨੂੰ ਪੈ ਗਈਆਂ ਭਾਜੜਾਂ। ਉਸ ਮੌਕੇ ਡੀਐਸਪੀ ਨੇ ਕਈ ਵਾਹਨ ਜ਼ਬਤ ਵੀ ਕਰ ਦਿੱਤੇ। ਕਈ ਲੋਕ ਆਪਣੇ ਵਾਹਨਾਂ ਤੋਂ ਸਟਿੱਕਰ ਖੁਦ ਉਤਾਰਦੇ ਹੋਏ ਵੀ ਦੇਖੇ ਗਏ। ਡੀਐਸਪੀ ਨੇ ਲੋਕਾਂ ਨੂੰ ਤਾੜਨਾ ਕੀਤੀ ਕਿ ਕੋਈ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਜੇਕਰ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਬਣਦੀ ਹੋਈ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਉਹਨਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਲੋਕਾਂ ਨੂੰ ਅਪੀਲ ਵੀ ਕੀਤੀ।
ਸਮੱਸਿਆਵਾਂ ਜ਼ਿਲ੍ਹੇ ਦੇ ਵਿੱਚ ਹੈਗੀਆਂ ਨੇ, keeping that in mind, we are checking ਕਿ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਹੋਵੇ, ਬਿਨਾਂ ਸੀਟ ਬੈਲਟ ਦੇ ਕੋਈ ਨਾ ਹੋਵੇ, ਵਾਈਲ ਡਰਾਈਵਿੰਗ ਮੋਬਾਈਲ ਫੋਨ ਕੋਈ ਨਾ ਸੁਣਦਾ ਹੋਵੇ, ਰਾਈਟ? ਉਸ ਤੋਂ ਬਿਨਾਂ ਕਈ ਗਲਤ ਨੰਬਰ ਸਟਿੱਕਰ ਲਗਾ ਕੇ, ਵੈਲਿਡ ਨੰਬਰ ਪਲੇਟ ਨਹੀਂ ਹੈਗੀ ਜਾਂ ਪੰਜਾਬ ਸਰਕਾਰ ਦੇ ਝੂਠੇ ਸਟਿੱਕਰ ਲਗਾ ਕੇ ਲੋਕੀ ਘੁੰਮਦੇ ਨੇ ਸ਼ਹਿਰ ਦੇ ਵਿੱਚ, ਉਸ ਨੂੰ ਚੈੱਕ ਕਰਦਿਆਂ ਹੋਇਆ ਇਹ ਥੋੜਾ ਜਿਹਾ ਕਮਾ- ਅ, ਕੱਸਿਆ ਸੀ ਟ੍ਰੈਫਿਕ ਦਾ ਮਾਹੌਲ ਸ਼ਹਿਰ ਦੇ ਵਿੱਚ।
ਤੇ ਲੱਗਿਆ ਵੀ ਤੁਹਾਨੂੰ ਫੜਿਆ ਗਿਆ ਕੁਝ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ?
ਬਿਲਕੁਲ ਜੀ, ਬਿਲਕੁਲ, ਤੁਹਾਡੇ ਸਾਹਮਣੇ ਹੀ ਹੈ, ਮੀਡੀਆ ਤੁਸੀਂ ਤਾਂ ਦੇਖ ਹੀ ਰਹੇ ਹੋ ਕਿ ਅਸੀਂ ਕਾਫੀ ਸਾਰੇ ਚਲਾਨਸ ਕਰ ਚੁੱਕੇ ਹਾਂ। ਗੱਡੀਆਂ ਬੰਦ ਵੀ ਕੀਤੀਆਂ ਨੇ, ਬਾਈਕਸ, ਬੁਲਟ ਬੰਦ ਕੀਤੇ ਨੇ ਜਿਹੜੇ ਪਟਾਕੇ ਮਾਰਦੇ ਨੇ, ਨਿਊਸੈਂਸ ਕ੍ਰੀਏਟ ਕਰਦੇ ਨੇ। ਸੋ ਬੇਸਿਕਲੀ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਕ੍ਰੀਏਟ ਬਣਿਆ ਰਹੇ ਅਤੇ ਟ੍ਰੈਫਿਕ ਵੀ ਰੈਗੂਲੇਟ ਹੋਵੇ ਪ੍ਰੋਪਰਲੀ, ਆਮ ਲੋਕਾਂ ਨੂੰ ਸਹੂਲਤ ਕ੍ਰੀਏਟ ਹੋਵੇ, ਉਸ ਦੇ ਮੱਦੇਨਜ਼ਰ ਇਹ।
ਜਿਹੜੇ ਲੋਕੀ ਲਗਾਤਾਰ ਇਸ ਅਹ, ਕਰਦੇ ਆ, ਉਲੰਘਣਾ ਕਰ ਰਹੇ ਆ, ਉਹਨਾਂ ਵਾਸਤੇ ਕੋਈ ਤਾੜਨਾ ਹੈਗੀ ਹੈ ਵੀ ਬਿਲਕੁਲ ਨਾ ਕਰਨ?
ਦੇਖੋ ਜੀ, ਇਹ ਸਾਰਾ ਕੁਝ ਮਾਨਯੋਗ ਐਸਐਸਪੀ ਸਾਹਿਬ ਰੂਪਨਗਰ ਦੀਆਂ ਹਦਾਇਤਾਂ ਦੇ ਉੱਤੇ ਹੋ ਰਿਹਾ ਹੈ। ਸਰ ਵੱਲੋਂ ਸਖਤ ਹਦਾਇਤਾਂ ਨੇ ਕਿ ਇਸ ਤਰ੍ਹਾਂ ਦੀ ਵਾਇਓਲੇਸ਼ਨ ਜਿਹੜੀ ਹੈਗੀ ਹੈ, ਉਹ ਕਿਤੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡੇ ਵੱਲੋਂ, ਐਸਐਸਪੀ ਸਾਹਿਬ ਵੱਲੋਂ ਕਲੀਅਰ ਤਾੜਨਾ ਹੈਗੀ ਹੈ ਕਿ ਤੁਸੀਂ ਆਪਣੇ ਕਾਗਜ਼ ਪੱਤਰ ਪੂਰੇ ਰੱਖੋ ਤੇ ਜੋ ਟ੍ਰੈਫਿਕ ਦੇ ਬਣਦੇ ਰੂਲਸ ਹੈਗੇ ਨੇ, ਉਹਨਾਂ ਦੇ ਵਿਦਇਨ ਰਹਿ ਕੇ ਤੁਸੀਂ ਆਪਣੀ ਗੱਡੀ ਦੇ ਵਿੱਚ ਗੱਡੀ ਚਲਾਓ। ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਆਉਣੀ ਨਹੀਂ ਚਾਹੀਦੀ ਸਮੱਸਿਆ।
Thank you, ਧੰਨਵਾਦ।
ਬਹੁਤ ਜ਼ਿਆਦਾ ਇੰਟਰਸਟਿਡ ਹੈਗੇ ਨੇ ਕਿ ਜ਼ਿਲ੍ਹੇ ਦੇ ਟ੍ਰੈਫਿਕ ਨੂੰ ਰੈਗੂਲੇਟ ਕੀਤਾ ਜਾਵੇ। ਸਰ ਵੱਲੋਂ ਲਗਾਤਾਰ ਸਾਨੂੰ ਦਿਸ਼ਾ ਨਿਰਦੇਸ਼ ਆਉਂਦੇ ਰਹੇ ਨੇ। ਉਹਦੇ ਮੱਦੇਨਜ਼ਰ ਇੱਕ ਬ੍ਰੌਡ ਪਲਾਨ ਵੀ ਚੈੱਕ ਆਊਟ ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ ਕੁਝ ਏਰੀਆਜ਼ ਨੂੰ ਵਨ ਵੇ ਕਰਕੇ ਅਤੇ ਸ਼ਹਿਰ ਨੂੰ ਟ੍ਰੈਫਿਕ ਨੂੰ ਅਸੀਂ ਸੰਚਾਲਨ ਨੂੰ ਸਮੂਥ ਕਰ ਸਕੀਏ, ਉਹ ਅਸੀਂ ਨਕਸ਼ਾ ਕੁਝ ਤਿਆਰ ਕਰ ਰਹੇ ਹੈਗੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਰੂਬਰੂ ਹੋਵਾਂਗੇ, ਪਬਲਿਕ ਨੂੰ ਅਸੀਂ ਗਾਈਡ ਕਰਾਂਗੇ ਇਸ ਬਾਰੇ ਤੇ ਦੱਸਾਂਗੇ।
Thank you, ਧੰਨਵਾਦ ਬਹੁਤ।